ਭਾਈ ਸੰਦੀਪ ਸਿੰਘ ਸਨੀ ਨੂੰ ਵਧਾਈ ਦਿੰਦੇ ਹਾਂ ਕਿ ਉਹ ਕੌਮ ਦਾ ਜਿੰਦਾ ਸ਼ਹੀਦ ਹੈ। ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਆ, ਅੱਜ ਉਹਦੇ ਨਾਲ ਖੜ੍ਹੀ ਹੈ। ਔਰ ਅਸੀਂ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਥੇਦਾਰ ਹੋਣ ਦੇ ਨਾਤੇ ਸਾਰੀ ਕੌਮ ਨੂੰ ਮੈਂ ਅਪੀਲ ਕਰਦਾ ਵਾਂ ਕਿ ਸਾਡੇ ਵਿਚਾਰਕ ਮਤਭੇਦ ਜਥੇਬੰਦੀਆਂ ਦੇ, ਪਾਰਟੀਆਂ ਦੇ ਵੱਖੋ ਵੱਖਰੇ ਹੋ ਸਕਦੇ ਨੇ। ਜਿੱਥੇ ਕੌਮ ਦੀ ਗੱਲ ਆਵੇ, ਜਿੱਥੇ ਪੰਥ ਦੀ ਗੱਲ ਆਵੇ, ਜਿੱਥੇ ਕੁਰਬਾਨੀ ਦੀ ਗੱਲ ਆਵੇ, ਉੱਥੇ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਆਵਾਜ਼ ਬਣ ਕੇ ਅੱਜ ਭਾਈ ਸੰਦੀਪ ਸਿੰਘ ਸਨੀ ਦੇ ਪਿੱਛੇ ਸਾਨੂੰ ਚਟਾਨ ਵਾਂਗੂ ਕੌਮ ਦੇ ਨਾਲ ਖੜ੍ਹਨਾ ਚਾਹੀਦਾ ਹੈ, ਕਿਉਂਕਿ ਕੁਰਬਾਨੀ ਕੌਮ ਦੀ ਖਾਤਰ ਕੀਤੀ, ਪੰਥ ਦੀ ਖਾਤਰ ਕੀਤੀ ਤੇ ਸਾਨੂੰ ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਦੂਸਰਾ, ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਜੋ ਤਸ਼ੱਦਦ, ਅਣਮਨੁੱਖੀ ਤਸ਼ੱਦਦ, 3 ਡਿਗਰੀ ਟੌਰਚਰ ਜੋ ਹੋਇਆ ਵਾ, ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਉੱਚ ਏਜੰਸੀ ਤੋਂ ਇਸ ਸਭ ਕਾਸੇ ਦੀ ਜਾਂਚ ਦੀ ਮੰਗ ਵੀ ਕਰਦੇ ਹਾਂ ਔਰ ਨਾਲ ਦੀ ਨਾਲ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ ਅਸੀਂ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਵੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਭਾਈ ਸੰਦੀਪ ਸਿੰਘ ਸਨੀ ਦੀ ਜਾਂਚ ਨਾ ਹੋਈ ਜਾਂ ਉਹਦੇ ਤੇ ਤਸ਼ੱਦਦ ਨਾ ਬੰਦ ਕੀਤਾ ਤੇ ਸਿੱਖ ਕੌਮ, ਖਾਲਸਾ ਪੰਥ ਜਿਹੜਾ ਹੈ, ਉਹ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਸਟੈਂਡ ਉਹ ਲੈਣ ਵਾਸਤੇ ਮਜਬੂਰ ਹੋਊਗਾ। ਸੋ ਅਸੀਂ ਸਾਰੇ ਅੱਜ ਇਹ ਫਖਰ ਮਹਿਸੂਸ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਧਾੜਵੀ ਚੜ੍ਹ ਕੇ ਆਏ, ਜਿਵੇਂ ਸਰਹੰਦ ਦੇ ਵਿੱਚ ਸੂਬੇ ਸਰਹੰਦ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਉਹਨੂੰ ਸਜ਼ਾ ਦਿੱਤੀ, ਜੋ ਇੱਕ ਪੰਥ ਦੇ ਵਿੱਚ ਉਹ ਇਤਿਹਾਸ ਮੀਲ ਪੱਥਰ ਬਣ ਕੇ ਅੱਜ ਵੀ ਜਿਉਂ ਦੀ ਤਿਉਂ ਖੜ੍ਹਾ ਹੈ। ਇੱਥੇ ਪਹਿਲਾਂ ਸੁਧੀਰ ਸੂਰੀ ਵਰਗੇ ਜਿਹੜੇ ਸਿੱਖ ਕੌਮ ਦੇ ਵਿਰੁੱਧ, ਧੀਆਂ ਭੈਣਾਂ ਦੇ ਵਿਰੁੱਧ ਜਿਹੜੇ ਜ਼ਹਿਰ ਉਗਲਦੇ ਸੀ, ਸੋ ਉਹਨਾਂ ਨੂੰ ਵੀ ਜਿਹੜਾ ਉਹਦਾ ਬਦਲਾ ਲਿਆ ਔਰ ਮਰਦਾਂ ਵਾਲਾ ਕੰਮ ਕੀਤਾ। ਅਸੀਂ ਇਹਨਾਂ ਨੂੰ ਸੂਰਮੇ ਕਵਾਂਗੇ, ਇਹਨਾਂ ਨੂੰ ਯੋਧੇ ਕਵਾਂਗੇ ਔਰ ਸਮੁੱਚਾ ਪੰਥ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜ੍ਹਾ ਹੈ। ਔਰ ਹਰ ਲੜਾਈ ਜਿਹੜੀ ਭਾਵੇਂ ਉਹ ਕਾਨੂੰਨੀ ਹੋਵੇ, ਭਾਵੇਂ ਸੰਘਰਸ਼ੀ ਹੋਵੇ, ਅਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਅਸੀਂ ਲੜਾਈ ਜਿਹੜੀ ਉਹ ਲੜਾਂਗੇ। ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਅਸੀਂ ਇਸ ਕਰਕੇ ਅੱਜ ਇੱਥੇ ਕੀਤੀ।
ਭਾਈ ਸਾਹਿਬ, ਇੱਕ ਗੱਲ।
ਹਾਂ।
ਜਿਸ ਤਰ੍ਹਾਂ ਤੁਸੀਂ ਜ਼ਿੰਦਾ ਸ਼ਹੀਦ ਸ਼ਬਦ ਵਰਤਿਆ ਉਹਨਾਂ ਵਾਸਤੇ, ਕੀ ਭਵਿੱਖ ਵਿੱਚ ਕੋਈ ਸਰਬੱਤ ਖਾਲਸਾ ਟੀਮ ਵੱਲੋਂ ਹੈ ਇਹੋ ਜਿਹਾ ਪ੍ਰੋਗਰਾਮ?
ਅਸੀਂ ਇਸ ਗੱਲ ਤੇ ਵਿਚਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਈ ਸੰਦੀਪ ਸਿੰਘ ਸਨੀ ਨੂੰ ਬੰਦਾ ਸਿੰਘ ਬਹਾਦਰ ਜਿਹੜਾ ਅਵਾਰਡ ਆ, ਉਹਦੇ ਨਾਲ ਸਨਮਾਨਿਤ ਕਰਾਂਗੇ।